ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ anmol knowledge series. ਅੱਜ ਅਸੀਂ ਜਿਸ ਜ਼ਿਲ੍ਹੇ ਬਾਰੇ ਗੱਲ ਕਰਨ ਜਾ ਰਹੇ ਹਾਂ, ਉੱਥੋਂ ਦਾ ਇੱਕ ਤਕੀਆ ਕਲਾਮ ਬੜਾ ਮਸ਼ਹੂਰ ਹੈ। ਆਖਿਆ ਜਾਂਦਾ ਹੈ ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ Sangrur. ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਜ਼ਿਲ੍ਹਾ Sangrur ਬਾਰੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰੋ, ਕਿਉਂਕਿ ਅਸੀਂ ਇਸ ਯੂਟਿਊਬ ਚੈਨਲ ਤੇ ਆਪ ਜੀ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ ਅਧਿਐਨ ਕਰਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜ਼ਿਲ੍ਹਾ Sangrur ਦੇ ਮਹੱਤਵਪੂਰਨ ਜਿਹੜੇ ਸਥਾਨ ਨੇ, ਜ਼ਰੂਰੀ ਜਗ੍ਹਾ ਨੇ, ਉਹਨਾਂ ਦੀ ਚਰਚਾ ਆਪ ਜੀ ਨਾਲ ਸਾਂਝੀ ਕਰਾਂਗੇ। ਇਹ ਸਾਡਾ ਭਾਗ ਤੀਜਾ ਜੀ, ਵੀਡੀਓ ਨੰਬਰ 3, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਨੇ ਦੋ ਵੀਡੀਓ ਹੋਰ ਤਿਆਰ ਕਰੀਆਂ ਨੇ ਜੀ ਪੰਜਾਬ ਦੇ ਜ਼ਿਲ੍ਹਾ Sangrur ਬਾਰੇ। ਪਹਿਲੀ ਜਿਹੜੀ ਵੀਡੀਓ ਸੀ ਸਾਡੀ, ਉਸ ਦੇ ਵਿੱਚ ਜ਼ਿਲ੍ਹਾ Sangrur ਦਾ ਪੂਰਨ ਇਤਿਹਾਸ, ਦੂਸਰੀ ਵੀਡੀਓ ਦੇ ਵਿੱਚ ਜ਼ਿਲ੍ਹਾ Sangrur ਤੇ ਸ਼ਹਿਰ Sangrur ਦਾ ਇਤਿਹਾਸ, ਤੇ ਸਾਡੀ ਆਖਰੀ ਤੇ ਅੰਤਿਮ ਤੀਸਰੀ ਵੀਡੀਓ ਜੀ, ਤੀਸਰਾ ਭਾਗ, ਜਿਸ ਵਿੱਚ ਅਸੀਂ ਗੱਲ ਕਰਾਂਗੇ ਜ਼ਿਲ੍ਹਾ Sangrur ਦੇ ਮਹੱਤਵਪੂਰਨ ਸਥਾਨਾਂ ਬਾਰੇ, ਜਗ੍ਹਾ ਬਾਰੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ, ਜ਼ਿਲ੍ਹਾ Sangrur ਦੇ ਮਹੱਤਵਪੂਰਨ ਸਥਾਨ। ਕਹਿੰਦੇ ਸਭ ਤੋਂ ਪਹਿਲਾਂ ਸਾਨੂੰ ਜ਼ਿਲ੍ਹੇ ਬਾਰੇ ਗਿਆਨ ਹਾਸਲ ਹੋਣਾ ਬੜਾ ਜ਼ਰੂਰੀ ਹੈ। ਇਸ ਲਈ Sangrur ਜ਼ਿਲ੍ਹੇ ਦੇ ਸਥਾਨ ਬਾਰੇ ਮੁੱਢਲੀ ਜਾਣਕਾਰੀ ਇਹ ਅਸੀਂ ਪਹਿਲਾਂ ਜਿਹੜੀ ਵੀਡੀਓ ਸੀ ਉਸ ਦੇ ਵਿੱਚ ਵੀ ਆਪ ਜੀ ਨਾਲ ਸਾਂਝਾ ਕੀਤਾ। ਮੁੜ ਤੋਂ ਆਪ ਜੀ ਨੂੰ ਇਹ ਗਿਆਨ ਤੇ ਚਰਚਾ ਕਰਦੇ ਹਾਂ ਜੀ। ਕਹਿੰਦੇ Sangrur ਜ਼ਿਲ੍ਹਾ ਭਾਰਤ ਦੇ ਪੰਜਾਬ ਰਾਜ ਦੇ ਮਾਲਵਾ ਖੇਤਰ ਦਾ ਇੱਕ ਮਹੱਤਵਪੂਰਨ ਤੇ ਇਤਿਹਾਸਕ ਖੇਤਰ ਹੈ। Sangrur Punjab ਦਾ ਇੱਕ ਇਤਿਹਾਸਕ ਸ਼ਹਿਰ ਹੈ। Sangrur ਪੁਰਾਣੇ ਸਮੇਂ, ਭਾਵ ਅੰਗਰੇਜ਼ਾਂ ਦੇ ਸਮੇਂ ਦੌਰਾਨ ਜੀਂਦ ਰਿਆਸਤ ਦੀ ਰਾਜਧਾਨੀ ਹੋਇਆ ਕਰਦਾ ਸੀ। ਪੁਰਾਤਨ ਪੰਜਾਬ, ਪੁਰਾਤਨ Sangrur ਸ਼ਹਿਰ ਹੀ ਪੰਜਾਬ ਦਾ ਪਹਿਲਾ ਸ਼ਹਿਰ ਸੀ ਜਿਸ ਨੂੰ ਨਮੂਨੇ ਤੇ ਨਕਸ਼ੇ ਦੇ ਆਧਾਰ ਤੇ ਤਿਆਰ ਕੀਤਾ ਗਿਆ ਸੀ। ਇਹ ਸ਼ਹਿਰ ਰਾਜਸਥਾਨ ਦੇ ਜੈਪੁਰ ਦੇ ਨਕਸ਼ੇ ਦੀ ਤਰਜ਼ ਤੇ ਬਣਾਇਆ ਗਿਆ ਸੀ। ਕਹਿਣ ਦਾ ਭਾਵ ਕਿ Sangrur Punjab ਦਾ ਇਕਲੌਤਾ ਅਤੇ ਪਹਿਲਾ ਇਹੋ ਜਿਹਾ ਸ਼ਹਿਰ ਬਣਾਇਆ ਗਿਆ ਜੋ ਕਿਸੇ ਸ਼ਹਿਰ ਦੇ ਨਕਸ਼ੇ ਦੇ ਆਧਾਰ ਤੇ ਉਸ ਨੂੰ ਦੇਖ ਕੇ ਹਮਸ਼ਕਲ ਹੂਬਹੂ ਤਿਆਰ ਕੀਤਾ ਗਿਆ। ਕਹਿੰਦੇ Sangrur ਨੂੰ ਜੀਂਦ ਦੀ ਰਾਜਧਾਨੀ ਇਸ ਲਈ ਬਣਾਇਆ ਗਿਆ ਸੀ ਕਿਉਂਕਿ ਫੁਲਕੀਆ ਮਿਸਲ ਦੇ ਭਰਾਵਾਂ ਨੇ ਜੀਂਦ, ਨਾਭਾ ਅਤੇ ਪਟਿਆਲਾ ਤਿੰਨੋਂ ਰਿਆਸਤਾਂ ਆਰੰਭ ਕੀਤੀਆਂ ਸਨ। ਜੀਂਦ ਜੋ ਕਿ ਉਸ ਸਮੇਂ ਪਟਿਆਲਾ ਅਤੇ ਨਾਭਾ ਰਿਆਸਤਾਂ ਤੋਂ ਦੂਰ ਸੀ, ਇਸ ਲਈ ਰਾਜਧਾਨੀ ਜੀਂਦ ਤੋਂ ਬਦਲ ਕੇ Sangrur ਰਾਜਧਾਨੀ ਬਣਾਈ ਗਈ ਤਾਂ ਜੋ ਨਾਭਾ, ਪਟਿਆਲਾ ਅਤੇ ਜੀਂਦ ਰਿਆਸਤਾਂ ਦੀਆਂ ਰਾਜਧਾਨੀਆਂ ਨੇੜੇ ਨੇੜੇ ਰਹਿਣ। ਕਹਿੰਦੇ ਪੁਰਾਤਨ ਸ਼ਹਿਰ Sangrur ਦੇਸ਼ ਦਾ ਪਹਿਲਾ ਸ਼ਹਿਰ ਸੀ ਜਿੱਥੇ ਪਾਣੀ ਦੀ ਸਪਲਾਈ ਟੂਟੀਆਂ ਰਾਹੀਂ ਹੁੰਦੀ ਸੀ। ਇਹ ਸਿਸਟਮ 1902 ਤੋਂ Sangrur ਵਿੱਚ ਚਾਲੂ ਹੋਇਆ, ਕਿਉਂਕਿ 1902 ਤੋਂ ਪਹਿਲਾਂ ਪੰਜਾਬ ਦੇ ਵਿੱਚ ਪਾਣੀ ਦਾ ਪ੍ਰਬੰਧ ਨਹਿਰਾਂ, ਖੂਹਾਂ ਰਾਹੀਂ ਕੀਤਾ ਜਾਂਦਾ ਸੀ, ਪਰ Sangrur ਸ਼ਹਿਰ ਇਕਲੌਤਾ ਅਤੇ ਪਹਿਲਾ ਸ਼ਹਿਰ ਬਣਿਆ ਜਿੱਥੇ ਪਾਣੀ ਦੀ ਸਪਲਾਈ ਟੂਟੀਆਂ ਰਾਹੀਂ ਸਭ ਤੋਂ ਪਹਿਲਾਂ ਪੰਜਾਬ ਵਿੱਚ ਕੀਤੀ ਗਈ। ਕਹਿੰਦੇ ਚੜ੍ਹਦੇ ਪੰਜਾਬ ਦੀ ਇਕਲੌਤੀ ਬਾਰਾਂਦਰੀ, ਸੰਗਮਰਮਰ ਦੀ ਬਾਰਾਂਦਰੀ Sangrur ਦੇ ਮਨਾਸਰ ਬਾਗ ਵਿੱਚ ਹੈ। ਪੰਜਾਬ ਵਿੱਚ ਸਿਰਫ ਸੰਗਮਰਮਰ ਦੀਆਂ ਦੋ ਹੀ ਬਾਰਾਂਦਰੀਆਂ ਹਨ, ਇੱਕ ਲਾਹੌਰ ਤੇ ਇੱਕ Sangrur. ਇਸ ਕਰਕੇ ਲਾਹੌਰ ਹੁਣ ਲਹਿੰਦੇ ਪੰਜਾਬ, ਪੱਛਮੀ ਪੰਜਾਬ ਜਾਂ ਅਸੀਂ ਕਹੀਏ ਕਿ ਪਾਕਿਸਤਾਨ ਪੰਜਾਬ ਦਾ ਹਿੱਸਾ ਹੈ ਤੇ Sangrur ਚੜ੍ਹਦੇ ਪੰਜਾਬ ਦਾ ਹਿੱਸਾ ਹੈ, ਪੂਰਬੀ ਪੰਜਾਬ ਜਾਂ ਭਾਰਤੀ ਪੰਜਾਬ ਆਖ ਦਿੰਦੇ ਹਾਂ। ਇਸ ਕਰਕੇ ਪੂਰਬੀ ਪੰਜਾਬ ਅਤੇ ਚੜ੍ਹਦੇ ਪੰਜਾਬ ਵਿੱਚ ਇਕਲੌਤੀ ਸੰਗਮਰਮਰ ਦੀ ਬਾਰਾਂਦਰੀ ਸਿਰਫ Sangrur ਸ਼ਹਿਰ ਦੇ ਵਿੱਚ ਹੈ ਜੀ। ਇਹ ਸੀ ਜੀ ਮੁੱਢਲਾ ਗਿਆਨ ਜ਼ਿਲ੍ਹਾ Sangrur ਦਾ, ਤੇ Sangrur ਦੇ ਵਸਨੀਕ ਇਹ ਗੱਲੋਂ ਮਾਣ ਕਰਦੇ ਨੇ ਕਿ ਸਾਡੇ ਸ਼ਹਿਰ Sangrur ਦੇ ਵਿੱਚ, ਸਾਡੇ ਜ਼ਿਲ੍ਹਾ Sangrur ਦੇ ਵਿੱਚ ਇਸ ਤਰ੍ਹਾਂ ਪੁਰਾਤਨ ਤੇ ਇਤਿਹਾਸਕ ਜਗ੍ਹਾ ਨੇ ਜੀ, ਥਾਵਾਂ ਨੇ।
ਚਰਚਾ ਕਰਦੇ ਹਾਂ ਜੀ ਮਹੱਤਵਪੂਰਨ ਥਾਵਾਂ ਬਾਰੇ। ਅੱਜ ਅਸੀਂ ਹੇਠ ਲਿਖੇ ਕੁਝ ਮਹੱਤਵਪੂਰਨ ਥਾਵਾਂ ਬਾਰੇ ਵਿਸਤਾਰਪੂਰਵਕ ਚਰਚਾ ਕਰਾਂਗੇ, ਜਿਨ੍ਹਾਂ ਵਿੱਚ Sangrur ਸ਼ਹਿਰ ਦੇ ਪੁਰਾਤਨ ਚਾਰ ਦਰਵਾਜ਼ੇ, ਜਿਨ੍ਹਾਂ ਬਾਰੇ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ, ਵੇਖੇ ਤਾਂ ਨਹੀਂ, Banasar Bagh, Jind state memorial museum, Shahi Todri, Gurdwara Nankiana Sahib, Gurdwara Jotisar Sahib Sangrur, ਸ਼ਾਹੀ ਸਮਾਧਾਂ, ਘੜੀ ਟਾਵਰ, ਘੰਟਾ ਘਰ, ਬਾਬਾ ਨਗਨ ਦਾਸ ਦੀ ਸਮਾਧ, ਮਹਾਂਕਾਲੀ ਦੇਵੀ ਮੰਦਰ, ਗੁਰੂ ਸਾਗਰ ਮਸਤੂਆਣਾ ਸਾਹਿਬ ਅਤੇ ਨਾਨਕਸਰ ਸਾਹਿਬ ਚੀਮਾ ਚੀਮਾ ਸਾਹਿਬ ਗੁਰੂ ਘਰ, ਕਿਲ੍ਹਾ ਬਡਰੁੱਖਾਂ Sangrur, ਸਰਦਾਰ ਊਧਮ ਸਿੰਘ ਦਾ ਜੱਦੀ ਘਰ ਸੁਨਾਮ ਜ਼ਿਲ੍ਹਾ Sangrur, ਪਿੰਡ ਲੌਂਗੋਵਾਲ ਜ਼ਿਲ੍ਹਾ Sangrur, ਕਿਲ੍ਹਾ ਮੁਬਾਰਕ Sangrur. ਇਹ ਜੀ ਕੁਝ ਮਹੱਤਵਪੂਰਨ ਜਗ੍ਹਾ ਨੇ, ਥਾਵਾਂ ਨੇ, ਜਿਨ੍ਹਾਂ ਦੀ ਚਰਚਾ ਅੱਜ ਅਸੀਂ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲੀ ਜਗ੍ਹਾ ਜੀ Sangrur ਸ਼ਹਿਰ ਦੇ ਚਾਰ ਦਰਵਾਜ਼ੇ, ਜੋ ਸਾਡੇ ਬਜ਼ੁਰਗਾਂ ਤੋਂ ਸੁਣਿਆ ਜੀ। ਜਦੋਂ ਇਹ ਸ਼ਹਿਰ ਉਸਾਰਿਆ ਗਿਆ ਸੀ ਤਾਂ ਇਸ ਦੀਆਂ ਚਾਰ ਦਿਸ਼ਾਵਾਂ ਵਿੱਚ ਚਾਰ ਦਰਵਾਜ਼ੇ ਬਣਾਏ ਗਏ ਅਤੇ ਹਰ ਦਰਵਾਜ਼ੇ ਦੇ ਨਾਲ ਇੱਕ ਗੁਰਦੁਆਰਾ ਅਤੇ ਮੰਦਿਰ ਬਣਾਇਆ ਗਿਆ ਸੀ। ਸਮੇਂ ਦੇ ਨਾਲ ਉਹ ਦਰਵਾਜ਼ੇ ਤਾਂ ਢਹਿ ਗਏ, ਪਰ ਉੱਥੇ ਮੌਜੂਦ ਗੁਰਦੁਆਰੇ ਅਤੇ ਮੰਦਰਾਂ ਨੇ ਇੱਥੋਂ ਦੇ ਵਸਨੀਕਾਂ ਨੂੰ ਅੱਜ ਵੀ ਇੱਕ ਮਾਲਾ ਵਿੱਚ ਪਰੋਇਆ, ਮੋਤੀਆਂ ਦੀ ਤਰ੍ਹਾਂ ਪਰੋਇਆ ਹੋਇਆ ਹੈ। ਚਾਰ ਦਿਸ਼ਾਵਾਂ ਵਿੱਚ ਚਾਰ ਦਰਵਾਜ਼ੇ। ਪਟਿਆਲਾ ਗੇਟ, ਇੱਕ ਪਾਸੇ ਗੁਰਦੁਆਰਾ ਸਾਹਿਬ ਤੇ ਦੂਜੇ ਪਾਸੇ ਕਾਲੀ ਦੇਵੀ ਮੰਦਿਰ। ਸੁਨਾਮੀ ਗੇਟ, ਇੱਕ ਪਾਸੇ ਗੁਰਦੁਆਰਾ ਸਾਹਿਬ, ਦੂਜੇ ਪਾਸੇ ਜਜਤੀ ਦੇਵੀ ਮੰਦਿਰ। ਧੂਰੀ ਗੇਟ, ਇੱਕ ਪਾਸੇ ਗੁਰਦੁਆਰਾ ਸਾਹਿਬ ਅਤੇ ਦੂਜੇ ਪਾਸੇ ਨੈਣਾ ਦੇਵੀ ਮੰਦਿਰ। ਨਾਭਾ ਗੇਟ, ਇੱਕ ਪਾਸੇ ਗੁਰਦੁਆਰਾ ਸਾਹਿਬ, ਦੂਜੇ ਪਾਸੇ ਮਨਸਾ ਦੇਵੀ ਮੰਦਿਰ। ਤੋਂ ਇਲਾਵਾ ਸ਼ਹਿਰ ਦੇ ਵਿਚਕਾਰ, ਭਾਵ ਸ਼ਹਿਰ ਦੇ ਦਿਲ ਵਿੱਚ ਇੱਕ ਮਸਜਿਦ ਮੌਜੂਦ ਹੈ। ਇਹ ਜੀਂਦ ਰਿਆਸਤ ਦੀ ਵਿਲੱਖਣਤਾ ਅਤੇ ਪੁਰਾਤਨ ਸਮੇਂ ਦੀ ਧਰਮ ਨਿਰਪੱਖਤਾ ਦਾ ਇੱਕ ਪੁਰਾਤਨ ਸਬੂਤ ਹੈ, ਜਿਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਵੀ ਤੇ ਸੇਧ ਵੀ ਲੈਣਗੀਆਂ ਕਿ ਜੇ ਧਰਮ, ਜਾਤ ਪਾਤ, ਅਮੀਰੀ ਗਰੀਬੀ, ਛੋਟੇ ਵੱਡੇ ਦਾ ਫਰਕ ਕੁਦਰਤ ਦੇ ਰਚਨਹਾਰੇ ਨੇ ਨਹੀਂ ਕੀਤਾ, ਉਸ ਵੱਲੋਂ ਮਿਲੀ ਡਿਊਟੀ ਨਿਭਾ ਰਹੇ ਮਾਲਕ ਰਾਜੇ ਉਸ ਸਮੇਂ ਦੇ ਬਾਦਸ਼ਾਹ ਨੇ ਵੀ ਨਹੀਂ ਕੀਤਾ, ਤਾਂ ਅਸੀਂ ਧਰਮ ਦੇ ਨਾਂ 'ਤੇ ਵੰਡੀਆਂ ਕਿਉਂ ਪਾ ਰਹੇ ਹਾਂ? ਇਹ ਸੀ ਜੀ Sangrur ਸ਼ਹਿਰ ਦੇ ਚਾਰ ਦਰਵਾਜ਼ੇ। ਹੁਣ ਅਗਲੀ ਗੱਲ ਕਰਦੇ ਹਾਂ ਜੀ ਨੰਬਰ 2 ਤੇ ਬਨਾਸਰ ਬਾਗ। Sangrur ਸ਼ਹਿਰ ਦਾ ਬਨਾਸਰ ਬਾਗ ਸ਼ਹਿਰ ਦਾ ਸਭ ਤੋਂ ਮਸ਼ਹੂਰ ਸਥਾਨ ਹੈ। ਇਹ ਸੰਗਮਰਮਰ ਦੀ 12 ਦਰੀ 12 ਦਰਵਾਜ਼ਿਆਂ ਵਾਲੀ ਇਮਾਰਤ ਹੈ। ਇਹ ਇੱਕ ਛੱਪੜ ਤਲਾਅ ਦੇ ਵਿਚਕਾਰ ਸਥਿਤ ਹੈ, ਜੋ ਇੱਕ ਛੋਟੇ ਪੁਲ ਦੁਆਰਾ ਇਮਾਰਤ ਨਾਲ ਜੁੜਿਆ ਹੋਇਆ ਹੈ। ਇਹ ਪੁਲ ਇੱਕ ਸੰਗਮਰਮਰ ਦੇ ਗੇਟ ਨਾਲ ਜਾਂਦਾ ਹੈ, ਜੋ ਇਹਨਾਂ ਬਾਗਾਂ ਦੇ ਪੱਛਮੀ ਪਾਸੇ ਮੌਜੂਦ ਹੈ। ਇਸ ਦੇ ਆਲੇ ਦੁਆਲੇ ਚਾਰ ਟਾਵਰ, ਬਹੁਤ ਸਾਰੇ ਪੌਦੇ, ਰੁੱਖ ਅਤੇ ਇੱਕ ਮਿੰਨੀ ਚਿੜੀਆਘਰ ਸ਼ਾਮਲ ਹੈ। ਪੁਰਾਣੇ ਸਮਿਆਂ ਵਿੱਚ ਜੀਂਦ ਰਿਆਸਤ ਦੇ ਸ਼ਾਸਕ ਆਪਣੀ ਗਰਮੀਆਂ ਇਹਨਾਂ ਬਾਗਾਂ ਦੇ ਆਲੇ ਦੁਆਲੇ ਦੀਆਂ ਇਮਾਰਤਾਂ ਵਿੱਚ ਬਿਤਾਇਆ ਕਰਦੇ ਸਨ। ਦਰਸ਼ਨ ਕਰੋ ਜੀ ਇਹ ਪੁਰਾਤਨ ਤਸਵੀਰ ਦੇ, ਜੋ ਬਨਾਸਰ ਬਾਗ ਦੀ ਹੈ। ਤੇ ਬਨਾਸਰ ਬਾਗ ਅੱਜ ਵੀ ਤੁਸੀਂ Sangrur ਸ਼ਹਿਰ ਦੇ ਵਿੱਚ ਜਾ ਕੇ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ। ਇੱਕ ਪੁਰਾਤਨ ਸ਼ਾਹੀ ਨਿਸ਼ਾਨੀ ਨੂੰ ਦਰਸਾਉਂਦੀ, ਰਾਜਿਆਂ ਦੇ ਸਮੇਂ ਨੂੰ ਦਰਸਾਉਂਦੀ ਇੱਕ ਇਮਾਰਤ ਹੈ ਜੀ, ਬਹੁਤ ਹੀ ਸੁੰਦਰ, ਜਿੱਥੇ ਤੁਹਾਡਾ ਦਿਲ ਖੁਸ਼ ਹੋਵੇਗਾ ਉਸ ਨੂੰ ਦੇਖ ਕੇ।
ਤੇ ਇਸ ਸਥਾਨ ਉੱਤੇ Punjabi ਫਿਲਮਾਂ ਅਤੇ ਗੀਤਾਂ ਦੀ ਸ਼ੂਟਿੰਗ ਵੀ ਕੀਤੀ ਜਾ ਚੁੱਕੀ ਹੈ। ਕਈ ਜਿਹੜੀਆਂ ਪੁਰਾਣੀਆਂ ਫਿਲਮਾਂ ਸੀ, ਉਹ ਇੱਥੇ ਦਰਸਾਈਆਂ ਗਈਆਂ। ਤੇ ਹੁਣ ਗੱਲ ਕਰਦੇ ਹਾਂ ਜੀ Jind State Memorial Museum. Banasar Bagh complex ਵਿੱਚ 1865 ਵਿੱਚ ਜਾਂ ਇਸ ਦੇ ਆਸ-ਪਾਸ ਬਣੇ ਦਰਬਾਰ ਹਾਲ ਨੂੰ ਹੁਣ ਪੰਜਾਬ ਸਰਕਾਰ ਨੇ ਸੱਭਿਆਚਾਰਕ ਵਿਭਾਗ ਦੁਆਰਾ ਇੱਕ ਅਜਾਇਬ ਘਰ ਵਿੱਚ ਤਬਦੀਲ ਕਰ ਦਿੱਤਾ ਹੈ, ਜਿਸ ਵਿੱਚ ਜੀਂਦ ਰਾਜ ਦੇ ਸਮੇਂ ਦੁਆਰਾ ਵਰਤੀਆਂ ਜਾਂਦੀਆਂ ਵਸਤਾਂ ਦਾ ਭੰਡਾਰ ਹੈ। ਨਾਲ ਹੀ ਇਸ ਵਿੱਚ ਹਥਿਆਰਾਂ ਦਾ ਭੰਡਾਰ ਪ੍ਰਦਰਸ਼ਿਤ ਕੀਤਾ ਗਿਆ ਹੈ। ਇਹ ਆ ਜੀ ਦੀਵਾਨ ਹਾਲ ਦੀ ਇੱਕ ਤਸਵੀਰ। ਤੁਸੀਂ ਅੱਜ ਵੀ ਬਨਾਸਰ ਬਾਗ ਦੇ ਦੀਵਾਨ ਹਾਲ ਦੇ ਵਿੱਚ ਜਾ ਕੇ ਇਹ ਮਿਊਜ਼ੀਅਮ ਤੇ ਉਹ ਪੁਰਾਤਨ ਵਸਤੂਆਂ ਦੇਖ ਸਕਦੇ ਹੋ, ਇਤਿਹਾਸ ਨਾਲ ਜੁੜ ਸਕਦੇ ਹੋ। ਚੌਥਾ ਸ਼ਾਹੀ ਢੋਡਰੀ। ਇਹ ਸਨ 1876 ਵਿੱਚ ਕਾਇਮ ਕੀਤੀ ਗਈ ਸੀ, ਜਿਸ ਵਿੱਚ ਹਰ ਤਰ੍ਹਾਂ ਦੀਆਂ ਮਸ਼ੀਨਾਂ, ਖਰਾਦਾਂ, ਚੱਕੀਆਂ, ਇੰਜਣ, ਪਾਣੀ ਕੱਢਣ ਦੇ ਪੰਪ, ਲੱਕੜ ਦੇ ਆਰੇ, ਵਾਟਰ ਬਕਸ ਤੇ ਖੂਹ ਕਾਇਮ ਸਨ। ਛੋਟਾ ਮੋਟਾ ਅਸਲਾ ਵੀ ਇਸ ਸ਼ਾਹੀ ਢੋਡਰੀ ਜਾਂ ਲੋਹੇ ਦੇ ਕਾਰਖਾਨੇ ਵਿੱਚ ਬਣਾਇਆ ਜਾਂਦਾ ਸੀ। ਰਾਜਾ ਰਣਵੀਰ ਸਿੰਘ ਨੇ ਜਦੋਂ ਇੱਥੇ ਤੋਪਾਂ ਬਣਾਉਣੀਆਂ ਸ਼ੁਰੂ ਕੀਤੀਆਂ ਤਾਂ ਅੰਗਰੇਜ਼ਾਂ ਨੇ ਵਰਕਸ਼ਾਪ ਬੰਦ ਕਰਵਾ ਦਿੱਤੀ। ਇਹ ਪੁਰਾਤਨ ਇਮਾਰਤ ਦੇ ਕੁਝ ਅਵਸ਼ੇਸ਼ Sangrur ਸ਼ਹਿਰ ਦੇ ਬਾਜ਼ਾਰ ਵਿੱਚ ਨੇੜੇ ਵਿਜੇ ਚੌਂਕ ਕੋਲ ਮੌਜੂਦ ਹਨ, ਪਰ ਜ਼ਿਆਦਾਤਰ ਹਿੱਸਾ ਢਾਹ ਢੇਰੀ ਕਰਕੇ ਬਾਜ਼ਾਰ ਵਿੱਚ ਤਬਦੀਲ ਹੋ ਗਿਆ ਹੈ ਅਤੇ ਇਸ ਦੇ ਕੁਝ ਹਿੱਸੇ ਉੱਪਰ ਜ਼ਿਲ੍ਹਾ ਮੈਜਿਸਟ੍ਰੇਟ ਦੀ ਰਿਹਾਇਸ਼ਾਂ ਬਣਾ ਦਿੱਤੀਆਂ ਗਈਆਂ ਹਨ। ਤੁਸੀਂ ਅੱਜ ਵੀ ਜਦੋਂ Sangrur ਸ਼ਹਿਰ ਦੇ ਬਾਜ਼ਾਰ ਦੇ ਵਿੱਚ ਜਾਓਗੇ, ਵਿਜੇ ਚੌਂਕ ਤੋਂ ਜਦੋਂ ਤੁਸੀਂ ਪਟਿਆਲਾ ਗੇਟ ਵੱਲ ਜਾਂਦੇ ਹੋ ਤਾਂ ਸੱਜੇ ਹੱਥ ਇੱਕ ਬੀਹੀ ਮੁੜਦੀ ਹੈ ਤੇ ਉਸ ਬੀਹੀ ਦੇ ਵਿੱਚ ਤੁਸੀਂ ਆਹ ਦੋ ਮੀਨਾਰਾਂ ਦੇ ਦਰਸ਼ਨ ਕਰੋਗੇ, ਦੇਖ ਸਕਦੇ ਹੋ। ਇਹ ਉਹ ਦੋ ਮੀਨਾਰਾਂ ਨੇ ਜੀ ਸ਼ਾਹੀ ਟੋਡਰੀ ਦੀਆਂ, ਲੋਹੇ ਦੇ ਕਾਰਖਾਨੇ ਦੀਆਂ, ਤੇ ਆਹ ਗੇਟ ਵੀ ਤੁਹਾਨੂੰ ਉਹ ਬਾਜ਼ਾਰ ਦੇ ਵਿੱਚ ਵਿਖੇਗਾ ਜੋ ਕਿ ਅੱਜ ਖਸਤਾ ਹਾਲਤ ਦੇ ਵਿੱਚ ਹੈ। ਇਹ ਨਿਸ਼ਾਨੀਆਂ ਨੇ ਜੀ Sangrur ਜ਼ਿਲ੍ਹੇ ਦੇ ਇਤਿਹਾਸ ਦੀਆਂ। ਪੰਜਵਾਂ ਸਥਾਨ ਹੈ ਜੀ ਗੁਰਦੁਆਰਾ ਨਾਨਕਿਆਣਾ ਸਾਹਿਬ। ਕਥਾਵਾਂ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਪੂਰਬ ਦੇਸ਼ ਵੱਲ ਜਾਂਦੇ ਸਮੇਂ ਏਮਨਾਬਾਦ ਤੋਂ ਰਾਵੀ ਦਰਿਆ, ਬਿਆਸ, ਸਤਲੁਜ, ਮਲੇਰਕੋਟਲਾ, ਸੀਟਾਂ ਵਾਲਾ, ਅਕੋਈ ਸਾਹਿਬ ਹੁੰਦੇ ਹੋਏ ਇੱਥੇ 15 ਦਿਨ ਠਹਿਰੇ। ਸੰਗਤਾਂ ਨੂੰ ਹਉਮੈ ਰਹਿਤ ਸਾਦਾ ਜੀਵਨ ਬਤੀਤ ਕਰਨ ਲਈ ਕਿਹਾ। ਇੱਕ ਦਿਨ ਅਚਾਨਕ ਬਹੁਤ ਭਿਆਨਕ ਤੂਫਾਨ ਆਇਆ, ਜਿਸ ਨੇ ਵੱਡੇ ਵੱਡੇ ਦਰਖਤ ਜੜ੍ਹੋਂ ਪੁੱਟ ਸੁੱਟੇ। ਬਾਅਦ ਵਿੱਚ ਕਲਯੁਗ ਨੇ ਦਿਓ ਦਾ ਰੂਪ ਧਾਰਨ ਕਰ ਲਿਆ ਸੀ। ਕੱਕਰ ਕਰਸੇ, ਬਿਜਲੀ ਚਮਕੇ ਤੇ ਚਾਰੇ ਪਾਸੇ ਕਾਲੀ ਘਟਾ ਫੈਲੀ ਹੋਈ ਸੀ, ਪਰ ਗੁਰੂ ਜੀ ਬੈਠੇ ਰਹੇ। ਮਰਦਾਨਾ ਡਰ ਕੇ ਗੁਰੂ ਜੀ ਦੇ ਪਿੱਛੇ ਲੁਕ ਗਿਆ। ਗੁਰੂ ਜੀ ਨੇ ਕਿਹਾ, ਮਰਦਾਨਿਆ ਡਰ ਨਾ, ਵਾਹਿਗੁਰੂ ਦਾ ਜਸ ਕਰ, ਜਿਸ ਕਰਕੇ ਜਿਸ ਦੇ ਅੱਗੇ ਸਾਰੀਆਂ ਤਾਕਤਾਂ ਬਲਹੀਨ ਨੇ। ਗੁਰੂ ਜੀ ਦੀ ਰੂਹਾਨੀ ਤਾਕਤ ਅੱਗੇ ਆਪਣਾ ਜ਼ੋਰ ਨਾ ਚੱਲਦਾ ਦੇਖ ਕੇ ਕਲਯੁਗ ਮਨੁੱਖ ਦੇ ਰੂਪ ਵਿੱਚ ਗੁਰੂ ਜੀ ਦੇ ਸਾਹਮਣੇ ਪ੍ਰਗਟ ਹੋਇਆ ਅਤੇ ਕਹਿਣ ਲੱਗਿਆ ਕਿ ਮੈਨੂੰ ਬਖਸ਼ ਲਵੋ, ਮੈਂ ਆਪ ਜੀ ਨਾਲ ਬਹੁਤ ਛਲ ਕਪਟ ਕੀਤਾ ਹੈ। ਗੁਰੂ ਜੀ ਦੀ ਅੰਮ੍ਰਿਤ ਬਾਣੀ ਦੇ ਉਸ ਸਮੇਂ ਤਪਦੇ ਮਨ ਨੂੰ ਗਰਮ ਕਰਨ ਲਈ ਕਿਹਾ। ਇਸ ਤਰ੍ਹਾਂ ਗੁਰੂ ਜੀ ਨੇ ਗੁਰਦੁਆਰਾ ਨਾਨਕਿਆਣਾ ਸਾਹਿਬ Sangrur ਵਿਖੇ ਕਲਯੁਗੀ ਦਿਓ ਦਾ ਉਧਾਰ ਕੀਤਾ। ਇਹ ਉਹ ਪਵਿੱਤਰ ਜਗ੍ਹਾ ਜੀ ਜਿੱਥੇ ਗੁਰੂ ਨਾਨਕ ਦੇਵ ਜੀ ਨੇ 15 ਦਿਨ ਆਪਣੇ ਰਿਹਾਇਸ਼ ਕੀਤੀ ਤੇ ਉਹ ਤਲਾਬ ਜੋ ਛੱਪੜ ਸੀ ਉਸ ਸਮੇਂ ਉੱਥੇ ਇਸ਼ਨਾਨ ਕਰਦੇ ਰਹੇ। ਸਿੱਖਾਂ ਨੂੰ ਗੁਰੂ ਮਰਿਆਦਾ ਨਾਲ, ਗੁਰਸਿੱਖੀ ਦੇ ਨਾਲ, ਗਿਆਨ ਦੇ ਨਾਲ ਜੋੜਦੇ ਰਹੇ। ਕਲਯੁਗ ਦੇਵ ਨੂੰ ਜੋ ਰਾਖਸ਼ ਸੀ ਉਹਦਾ ਉਧਾਰ ਕੀਤਾ। ਤੇ ਉਹ ਪਵਿੱਤਰ ਜਗ੍ਹਾ ਜੀ ਜਿੱਥੇ ਪਹਿਲੇ ਗੁਰੂ ਦੇ ਨਾਲ ਹੀ ਛੇਵੇਂ ਪਾਤਸ਼ਾਹ ਨੇ ਵੀ, ਸ੍ਰੀ ਗੁਰੂ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਨੇ ਵੀ ਚਰਨ ਪਾਏ ਜੀ। ਇਸ ਦਾ ਇਤਿਹਾਸ ਆਪਾਂ ਅੱਗੇ ਪੜ੍ਹਨਾ ਹੈ।
ਹੁਣ ਗੱਲ ਕਰਦੇ ਹਾਂ ਜੀ ਗੁਰਦੁਆਰਾ ਜੋਤੀਸਰ ਸਾਹਿਬ Sangrur. ਕਹਿੰਦੇ ਗੁਰਦੁਆਰਾ ਨਾਨਕਿਆਣਾ ਸਾਹਿਬ ਜੋ ਅਸੀਂ ਪਿੱਛੇ ਪੜ੍ਹਿਆ, ਉੱਥੇ 1616 ਈਸਵੀ ਨੂੰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਸਿੱਖਾਂ ਸਮੇਤ ਪੁੱਜੇ। ਸਦੀਆਂ ਪੁਰਾਣਾ ਉਹ ਕਰੀਰ ਦਾ ਦਰਖਤ ਅੱਜ ਵੀ ਹਰਿਆ ਭਰਿਆ ਹੈ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ ਆਹ ਕਰੀਰ ਦਾ ਦਰਖਤ ਗੁਰਦੁਆਰਾ ਨਾਨਕਿਆਣਾ ਸਾਹਿਬ Sangrur ਵਿਖੇ ਅੱਜ ਵੀ ਹੈ ਜੀ, ਜਿੱਥੇ ਗੁਰੂ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇੱਕ ਕਥਾ ਅਨੁਸਾਰ ਪਿੰਡ ਦੇ ਲੋਕਾਂ ਨੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਇੱਥੇ ਰਹਿਣ ਨਾ ਦਿੱਤਾ, ਤਾਂ ਗੁਰੂ ਜੀ ਇਸ ਸਥਾਨ ਨੂੰ ਸਰਾਪ ਦੇ ਗਏ ਕਿ ਇੱਥੇ ਕੋਈ ਵੀ ਨਹੀਂ ਰਹਿ ਸਕਦਾ, ਇੱਥੇ ਕੋਈ ਵੀ ਨਹੀਂ ਵਸੇਗਾ। ਇੱਥੋਂ ਉੱਠ ਕੇ ਗੁਰੂ ਜੀ ਕੁਝ ਕਿਲੋਮੀਟਰ ਦੂਰ ਜਿੱਥੇ ਅੱਜ ਗੁਰਦੁਆਰਾ ਜੋਤੀਸਰ ਸਾਹਿਬ Sangrur ਹੈ, ਉੱਥੇ ਚਲੇ ਗਏ। ਜਦੋਂ ਲੋਕਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਹ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ਼੍ਰੀ ਹਰਗੋਬਿੰਦ ਸਾਹਿਬ ਜੀ ਕੋਲ ਗਏ, ਭੁੱਲ ਬਖਸ਼ਾਈ ਅਤੇ ਆਪਣੇ ਬਸੋ ਬਸੇਰੇ ਦੀ ਮੰਗ ਕੀਤੀ। ਗੁਰੂ ਜੀ ਨੇ ਫਰਮਾਇਆ ਕਿ ਜੋ ਬਚਨ ਹੋ ਗਏ ਉਹ ਵਾਪਸ ਤੇ ਨਹੀਂ ਹੋ ਸਕਦੇ, ਪਰ ਤੁਸੀਂ ਉਹ ਸਥਾਨ ਤੋਂ ਥੋੜ੍ਹਾ ਦੂਰ ਰਹਿਣ ਲੱਗ ਜਾਵੋ, ਉੱਥੇ ਰਹਿਣ ਲਈ ਵਸੋਂ ਹੋ ਜਾਵੇਗੀ। ਇਸ ਤਰ੍ਹਾਂ ਅੱਜ ਵੀ ਗੁਰਦੁਆਰਾ ਨਾਨਕਿਆਣਾ ਸਾਹਿਬ ਕੋਲ ਵਸੋਂ ਨਹੀਂ ਹੈ। Sangrur ਤੇ ਮੰਗਵਾਲ ਪਿੰਡ ਗੁਰਦੁਆਰਾ ਸਾਹਿਬ ਤੋਂ ਦੂਰ ਹਨ। ਮੰਗਵਾਲ ਪਿੰਡ ਉਹ ਜਗ੍ਹਾ ਹੈ ਜਿੱਥੇ ਜਿਹੜੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਤੋਂ ਵਸੋਂ ਦੇ ਲਈ ਲੋਕਾਂ ਨੇ ਮੰਗੀ ਸੀ। ਇਸ ਕਰਕੇ ਇਸ ਪਿੰਡ ਦਾ ਨਾਮ ਮੰਗਵਾਲ ਪੈ ਗਿਆ, ਗੁਰੂ ਤੋਂ ਮੰਗ ਕੇ ਲਿਆ ਹੋਇਆ। ਅੱਗੇ ਚੱਲਦੇ ਹਾਂ ਜੀ। ਹੁਣ ਗੱਲ ਕਰਦੇ ਹਾਂ ਸ਼ਾਹੀ ਸਮਾਧਾਂ। ਸ਼ਾਹੀ ਸਮਾਧਾਂ ਜਾਂ ਉਸ ਸਮੇਂ ਦੀਆਂ ਜੀਂਦ ਰਿਆਸਤ ਦੇ ਸ਼ਾਸਕਾਂ ਦੀਆਂ ਕਬਰਾਂ। ਕਹਿੰਦੇ ਸ਼ਾਹੀ ਸਮਾਧਾਂ ਇੱਥੇ 16 ਸਮਾਧਾਂ ਵਿੱਚੋਂ 14 ਸਮਾਧਾਂ ਤਾਂ 125 ਸਾਲ ਪਹਿਲਾਂ ਇੱਟਾਂ ਅਤੇ ਚੂਨੇ ਸੁਰਖੀ, ਚੂਨ ਇੱਟਾਂ ਦਾ ਪਾਊਡਰ ਨਾਲ ਬਣਾਈਆਂ ਗਈਆਂ ਸੀ, ਜਦੋਂ ਕਿ ਦੋ ਅਜਿਹੀਆਂ ਸਮਾਧਾਂ ਨੇ ਜੋ 60 ਤੋਂ 65 ਸਾਲ ਪੁਰਾਣੀਆਂ ਨੇ, ਸੰਗਮਰਮਰ ਨਾਲ ਤਿਆਰ ਕੀਤੀਆਂ ਗਈਆਂ। ਇਹਨਾਂ ਵਿੱਚੋਂ ਕੁਝ ਸਮਾਧਾਂ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਮਹਾਰਾਜਾ ਦੀਆਂ ਹਨ, ਜਿਨ੍ਹਾਂ ਵਿੱਚ ਨਾਨਾ ਮਹਾਰਾਜਾ ਗਜਪਤ ਸਿੰਘ ਜੀ, ਮਾਮਾ ਮਹਾਰਾਜਾ ਭਾਗ ਸਿੰਘ, ਮਹਾਰਾਜਾ ਫਤਿਹ ਸਿੰਘ, ਮਹਾਰਾਜਾ ਸੰਗਤ ਸਿੰਘ, ਮਹਾਰਾਜਾ ਸਰੂਪ ਸਿੰਘ, ਮਹਾਰਾਜਾ ਰਣਵੀਰ ਸਿੰਘ, ਮਹਾਰਾਜਾ ਰਾਜਵੀਰ ਸਿੰਘ। ਇਹ ਸਾਰੀਆਂ ਸਮਾਧਾਂ ਨਾਭਾ ਗੇਟ ਦੇ ਬਾਹਰ ਇੱਕ ਕੰਪਲੈਕਸ ਵਿੱਚ ਸਥਿਤ ਹਨ। ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ ਇਹ ਇਤਿਹਾਸਕ ਸਮਾਰਕਾਂ ਦੇ, ਕਬਰਾਂ ਦੇ। ਤੇ 8ਵੇਂ ਨੰਬਰ ਤੇ ਸਾਡੇ ਕੋਲ ਆ ਜੀ ਘੜੀ ਟਾਵਰ, ਘੰਟਾ ਘਰ ਜਿਹਨੂੰ ਕਹਿੰਦੇ ਹਾਂ। ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ, ਇਹ ਨੇ ਜੀ ਉਹ ਸ਼ਾਹੀ ਸਮਾਧਾਂ ਨਾਭਾ ਗੇਟ ਵਿਖੇ। ਤੇ ਆ ਜੀ ਘੰਟਾ ਘਰ ਜੋ ਬਨਾਸਰ ਬਾਗ ਦੇ ਕੋਲ ਆ ਜੀ, ਤੁਸੀਂ ਅੱਜ ਜਾ ਕੇ ਦੇਖ ਸਕਦੇ ਹੋ। ਇਸ ਦੀ ਇਮਾਰਤ ਬਹੁਤ ਸੁੰਦਰ ਹੈ। ਤੁਸੀਂ ਇਸ ਫੋਟੋ ਦੇ ਵਿੱਚ ਦੇਖ ਰਹੇ ਹੋ ਕਿੰਨੀ ਸੁੰਦਰ ਇਮਾਰਤ ਹੈ ਜੀ ਇਹ ਘੰਟਾ ਘਰ ਦੀ। ਕਹਿੰਦੇ ਵਿਰਾਸਤੀ ਕਲਾਕ ਟਾਵਰ ਘੰਟਾ ਘਰ 1885 ਵਿੱਚ ਬਣਾਇਆ ਗਿਆ ਸੀ। ਨਿਆਇਕ ਅਦਾਲਤਾਂ ਕੰਪਲੈਕਸ ਦੇ ਨੇੜੇ ਸਥਿਤ ਹੈ ਜੀ ਇਹ ਅੱਜ ਦੇ। ਸ਼ਾਨਦਾਰ ਕਲਾਕ ਟਾਵਰ ਮਹਾਰਾਜਾ ਰਘੂਵੀਰ ਸਿੰਘ ਨੇ ਨਹਿਰੀ ਫਾਊਂਡਰੀ ਰੁੜਕੀ ਤੋਂ ਚਾਲੂ ਕਰਵਾਇਆ ਸੀ। ਇਹ ਪੰਜਾਬ ਦੇ ਪੁਰਾਤਨ ਘੰਟਿਆਂ ਘਰਾਂ ਵਿੱਚੋਂ ਇੱਕ ਹੈ। ਜੇ ਗੱਲ ਕਰੀਏ ਪੰਜਾਬ ਦੇ ਸਾਰੇ ਪੁਰਾਤਨ ਘੰਟਿਆਂ ਦੀ, ਤਾਂ ਉਹਨਾਂ ਵਿੱਚੋਂ ਇਹ ਘੰਟਾ ਘਰ ਆਪਣੇ ਖਾਸ ਮਹੱਤਤਾ ਰੱਖਦਾ ਜੀ। ਨੌਵੇਂ ਨੰਬਰ ਦੀ ਗੱਲ ਕਰੀਏ ਤਾਂ ਧਰਮ ਨਿਰਪੱਖਤਾ ਦੀ ਇੱਕ ਵਿਲੱਖਣ ਉਦਾਹਰਣ ਹਨ ਜੀ ਬਾਬਾ ਨਗਨ ਦੀ ਸਮਾਧ, ਜਿੱਥੇ ਇੱਕੋ ਜਗ੍ਹਾ ਤੇ ਸਮਾਧ, ਮੰਦਰ ਤੇ ਗੁਰਦੁਆਰਾ ਸਾਹਿਬ ਮੌਜੂਦ ਹੈ ਅਤੇ ਵੱਖ-ਵੱਖ ਧਰਮਾਂ ਦੇ ਲੋਕ ਆਪਣੇ ਆਪਣੇ ਤਰੀਕਿਆਂ ਨਾਲ ਆਪਣੇ ਗੁਰੂਆਂ ਦੀਆਂ ਦਿੱਤੀਆਂ ਸਿੱਖਿਆ ਤੇ ਚੱਲਦੇ ਹਨ, ਉਸ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਨ ਅਤੇ ਇਹ ਸਾਬਿਤ ਕਰਦੇ ਹਨ ਕਿ ਕਿਵੇਂ ਜਿੱਥੇ ਅੱਜ ਦੇ ਸਮੇਂ ਵਿੱਚ ਧਰਮ ਦੀ ਆੜ ਲੈ ਕੇ ਲੜਾਈਆਂ ਲੜੀਆਂ ਜਾਂਦੀਆਂ ਹਨ, ਉੱਥੇ ਹੀ ਇਹ ਸਮਾਰਕ ਇੱਕ ਇਸ ਗੱਲ ਦੀ ਉੱਤਮ ਮਿਸਾਲ ਦਿੰਦੇ ਹਨ ਕਿ ਪਰਮਾਤਮਾ ਇੱਕ ਹੈ, ਮਿਲ ਜੁਲ ਕੇ ਰਹਿਣਾ ਚਾਹੀਦਾ ਹੈ।
ਜੇ ਗੱਲ ਕਰੀਏ Sangrur ਜ਼ਿਲ੍ਹੇ ਦੇ ਸਭ ਤੋਂ ਮਸ਼ਹੂਰ ਮੰਦਿਰ ਦੀ, ਮਹਾਕਾਲੀ ਦੇਵੀ ਮੰਦਿਰ, ਪਟਿਆਲਾ ਗੇਟ ਮਾਰਕੀਟ ਰੋਡ 'ਤੇ ਸਥਿਤ ਮਹਾਕਾਲੀ ਦੇਵੀ ਮੰਦਿਰ, ਜੋ ਕਿ ਇਤਿਹਾਸਕ ਮੰਦਿਰ ਹੈ, ਇਹ 1867 ਵਿੱਚ ਬਣਾਇਆ ਗਿਆ ਸੀ। ਮੰਦਿਰ ਕੰਪਲੈਕਸ ਵਿੱਚ ਹਿੰਦੂ ਧਰਮ ਦੇ ਵੱਖ-ਵੱਖ ਦੇਵਤਿਆਂ ਦੇ ਸੁੰਦਰ ਸਥਾਨ ਹਨ ਜੀ। ਦਰਸ਼ਨ ਕਰੋ ਜੀ। ਇਹ ਆ ਜੀ ਕਾਲੀ ਮਾਤਾ ਦਾ ਮੰਦਿਰ, ਪਟਿਆਲਾ ਗੇਟ, ਤੇ ਇਹ ਨੇ ਜੀ ਸ਼ਾਹੀ ਸਮਾਧਾਂ ਬਨਾਸਰ ਬਾਗ ਦੇ ਨੇੜੇ, ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ। 11ਵਾਂ ਸਥਾਨ ਹੈ ਜੀ ਗੁਰੂ ਸਾਗਰ ਮਸਤੂਆਣਾ ਸਾਹਿਬ ਤੇ ਨਾਨਕਸਰ ਚੀਮਾ ਸਾਹਿਬ। ਇਹ ਵੀ ਜ਼ਿਲ੍ਹਾ Sangrur ਦੇ ਇੱਕ ਪਵਿੱਤਰ ਸਥਾਨ ਨੇ ਜੀ। ਕਹਿੰਦੇ ਇਹ ਦੋਵੇਂ ਸਥਾਨ ਸਿੱਖ ਕੌਮ ਦੇ ਮਹਾਨ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਨਾਲ ਸੰਬੰਧਿਤ ਹਨ, ਜਿਨ੍ਹਾਂ ਦਾ ਜਨਮ ਪਿੰਡ ਚੀਮਾ, ਜ਼ਿਲ੍ਹਾ Sangrur ਵਿਖੇ ਹੋਇਆ। ਅੱਜ ਉੱਥੇ ਸੰਤ ਅਤਰ ਸਿੰਘ ਜੀ ਮਹਾਰਾਜ ਦਾ ਜਨਮ ਸਥਾਨ ਹੈ। ਸੰਤ ਅਤਰ ਸਿੰਘ ਜੀ ਫੌਜ ਵਿੱਚ ਨੌਕਰੀ ਕਰਦੇ ਹੋਏ ਪਰਮਾਤਮਾ ਦੀ ਬੰਦਗੀ ਨਾਲ ਅਜਿਹੀ ਤਰ੍ਹਾਂ ਜੁੜ ਗਏ, ਉਹਨਾਂ ਸਭ ਕਾਰਜ ਛੱਡ ਕੇ ਗੁਰੂ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਨ ਲੱਗੇ। ਫਿਰ ਉਹ ਤਖਤ ਸ੍ਰੀ ਨਾਂਦੇੜ ਸਾਹਿਬ ਵਿਖੇ ਮਹਾਰਾਸ਼ਟਰ ਸੇਵਾ ਕਰਦੇ ਰਹੇ, ਨਿਤਨੇਮ ਕਰਦੇ ਰਹੇ, ਬਾਣੀ ਪੜ੍ਹਦੇ। ਇੱਕ ਦਿਨ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਨੂੰ ਗੁਰੂ ਸਾਹਿਬ ਜੀ ਦਾ ਹੁਕਮ ਹੋਇਆ ਕਿ ਉਹ ਮਾਲਵਾ ਦੇ ਇਲਾਕੇ ਵਿੱਚ ਪ੍ਰਚਾਰ ਕਰਨ, ਸਿੱਖਾਂ ਨੂੰ ਗੁਰੂ ਮਰਿਆਦਾ ਨਾਲ, ਸਿੱਖੀ ਦੇ ਨਾਲ ਜੋੜਨ। ਫਿਰ ਸੰਤ ਅਤਰ ਸਿੰਘ ਜੀ ਗੁਰੂ ਸਾਹਿਬ ਜੀ ਦਾ ਹੁਕਮ ਅਨੁਸਾਰ Sangrur ਦੇ ਮਸਤੂਆਣਾ ਸਾਹਿਬ ਵਿਖੇ ਸਿੱਖ ਧਰਮ ਦੇ ਪ੍ਰਚਾਰ ਵਿੱਚ ਜੁੜ ਗਏ, ਜਿੱਥੇ ਰਹਿ ਕੇ ਉਹਨਾਂ ਨੇ ਹਜ਼ਾਰਾਂ ਲੋਕਾਂ ਨੂੰ, ਰੂਹਾਂ ਨੂੰ ਗੁਰੂ ਬੰਦਗੀ ਦੇ ਨਾਲ ਜੋੜਿਆ। ਮਾਲਵਾ ਖੇਤਰ ਧਾਰਨਾ ਕੀਰਤਨ ਕਰਨ ਦੀ ਰੀਤ ਸ਼ੁਰੂ ਕੀਤੀ ਅਤੇ ਸਿੱਖ ਧਰਮ ਦਾ ਪ੍ਰਚਾਰ ਕੀਤਾ। ਉਸ ਸਥਾਨ ਉੱਪਰ ਅੱਜ ਗੁਰਦੁਆਰਾ ਅੰਗੀਠਾ ਸਾਹਿਬ, ਗੁਰਦੁਆਰਾ ਗੁਰੂ ਸਾਗਰ ਮਸਤੂਆਣਾ ਸਾਹਿਬ ਹਨ ਜੀ। ਉਪਰੋਕਤ ਦੋਵੇਂ ਸਥਾਨ ਉੱਪਰ ਸਾਲ ਵਿੱਚ ਇੱਕ ਵੱਡਾ ਇਕੱਠ ਰੱਖਿਆ ਜਾਂਦਾ ਹੈ ਅਤੇ ਹਰ ਰੋਜ਼ ਹਜ਼ਾਰਾਂ ਸੰਗਤਾਂ ਨਮਸਕਾਰ ਕਰਦੀਆਂ ਨੇ, ਗੁਰੂ ਦਰਸ਼ਨ, ਗੁਰੂ ਬਾਣੀ ਦੇ ਨਾਲ ਜੁੜਦੀਆਂ ਨੇ ਜੀ। ਗੱਲ ਕਰੀਏ ਜੀ ਕਿਲ੍ਹਾ ਬਡਰੁੱਖਾਂ, ਜ਼ਿਲ੍ਹਾ Sangrur, ਜੋ ਕਿ Sangrur ਤੋਂ ਤਕਰੀਬਨ 3 ਤੋਂ 5 ਕਿਲੋਮੀਟਰ ਦੂਰ ਹੈ। ਇਹ ਕਿਲ੍ਹਾ ਫੁਲਕੀਆਂ ਮਿਸਲ ਦੇ ਮਹਾਰਾਜਾ ਗਜਪਤ ਸਿੰਘ ਨੇ ਬਣਾਇਆ ਸੀ। ਇਸ ਕਿਲ੍ਹੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਰਾਜ ਕੌਰ ਦੀ ਰਿਹਾਇਸ਼ ਸੀ। ਭਾਵ ਕਿ ਅਸੀਂ ਕਹਿ ਸਕਦੇ ਹਾਂ ਕਿ ਇਹ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਘਰ ਸਨ। ਕਥਾਵਾਂ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਇਸ ਕਿਲ੍ਹੇ, ਇਸ ਹਵੇਲੀ ਦੇ ਅੰਦਰ ਹੋਇਆ ਸੀ। ਇਸ ਕਰਕੇ ਇਹ ਹਵੇਲੀ, ਇਹ ਕਿਲ੍ਹਾ ਸਾਡੇ ਲਈ ਬਹੁਤ ਹੀ ਮਹੱਤਵਪੂਰਨ ਸਥਾਨ ਹੈ ਜੀ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਸਨ ਤੇ ਉਹਨਾਂ ਦਾ ਜਨਮ ਹੋਇਆ ਸੀ। 13ਵਾਂ ਸਥਾਨ ਹੈ ਜੀ ਸਰਦਾਰ ਊਧਮ ਸਿੰਘ ਦਾ ਜੱਦੀ ਘਰ, ਜੋ ਸੁਤੰਤਰਤਾ ਸੈਨਾਨੀ, ਆਜ਼ਾਦੀ ਦੇ ਪੁੰਜ, ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਲੇ ਉਹ ਸ਼ਖਸੀਅਤ, ਜਿਨ੍ਹਾਂ ਨੇ ਜਨਰਲ ਡਾਇਰ ਨੂੰ, ਜਿਸ ਨੇ ਜਲ੍ਹਿਆਂ ਵਾਲੇ ਬਾਗ 'ਤੇ ਹੱਤਿਆਕਾਂਡ ਦਾ ਜ਼ਿੰਮਾ ਸੀ, ਉਸ ਨੂੰ ਗੋਲੀ ਦੇ ਨਾਲ ਮਾਰ ਕੇ ਉਸ ਤੋਂ ਬਦਲਾ ਲਿਆ ਜਲ੍ਹਿਆਂ ਵਾਲੇ ਬਾਗ ਦਾ, ਉਹ ਯੋਧਾ ਸਰਦਾਰ ਊਧਮ ਸਿੰਘ ਦਾ ਜੱਦੀ ਘਰ ਵੀ ਜ਼ਿਲ੍ਹਾ Sangrur ਦੇ ਸ਼ਹਿਰ ਸੁਨਾਮ ਦੇ ਵਿੱਚ ਭਾਰਤ ਦੇ ਸੁਤੰਤਰ ਸੈਨਾਨੀ ਸਰਦਾਰ ਊਧਮ ਸਿੰਘ ਦਾ ਜੱਦੀ ਘਰ ਹੈ। ਹੁਣ ਇਸ ਦੀ ਮੁਰੰਮਤ ਕੀਤੀ ਗਈ ਹੈ ਜੀ। ਇਹ ਇੱਕ ਅਜਾਇਬ ਘਰ ਦੇ ਵਿੱਚ ਤਬਦੀਲ ਕੀਤਾ ਗਿਆ। ਪੰਜਾਬ ਪੁਰਾਤੱਤਵ ਵਿਭਾਗ ਦੇ ਅਧਿਕਾਰੀ ਇੱਥੇ ਸਥਿਤ ਹਨ ਜੀ। ਘਰ ਤੋਂ ਇਲਾਵਾ ਊਧਮ ਸਿੰਘ ਦਾ ਨਾਲ ਸੰਬੰਧਿਤ ਲਗਭਗ 30 ਚਿੱਠੀਆਂ ਤੇ ਕੁਝ ਹੋਰ ਵਸਤੂਆਂ ਇਸ ਅਜਾਇਬ ਘਰ ਵਿੱਚ ਆਪ ਜੀ ਦਰਸ਼ਨ ਕਰ ਸਕਦੇ ਹੋ, ਵੇਖ ਸਕਦੇ ਹੋ। ਇਹ ਆ ਜੀ ਉਹ ਪੁਰਾਤਨ ਘਰ, ਜੱਦੀ ਘਰ ਸਰਦਾਰ ਊਧਮ ਸਿੰਘ ਦਾ, ਜਿਸ ਨੇ ਜਲ੍ਹਿਆਂ ਵਾਲੇ ਬਾਗ ਦਾ ਬਦਲਾ ਲੰਡਨ 'ਚ ਜਾ ਕੇ ਜਨਰਲ ਡਾਇਰ ਤੋਂ ਲਿਆ। ਤੇ ਇਹ ਆ ਜੀ ਉਹ ਹਵੇਲੀ, ਉਹ ਕਿਲ੍ਹਾ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਸਨ। ਤੇ ਉਹਨਾਂ ਦਾ ਜਨਮ ਇਸ ਹਵੇਲੀ ਦੇ ਵਿੱਚ ਹੋਇਆ ਅਤੇ ਉਹਨਾਂ ਦੀ ਮਾਤਾ ਇਸ ਹਵੇਲੀ ਦੇ ਵਿੱਚ, ਇਸ ਕਿਲ੍ਹੇ ਦੇ ਵਿੱਚ ਰਿਹਾ ਕਰਦੀ ਸੀ, ਕਿਲ੍ਹਾ ਬਡਰੁੱਖਾਂ। ਤੇ ਹੁਣ ਗੱਲ ਕਰਦੇ ਹਾਂ ਜੀ ਪਿੰਡ ਲੌਂਗੋਵਾਲ, ਜ਼ਿਲ੍ਹਾ Sangrur. ਪਿੰਡ ਲੌਂਗੋਵਾਲ ਪੰਜਾਬ ਦੇ ਸਭ ਤੋਂ ਵੱਡੇ ਪਿੰਡਾਂ ਦੀ ਸੂਚੀ ਵਿੱਚ ਆਉਂਦਾ ਹੈ ਜੀ। ਇਹ Sangrur ਦੇ ਪੱਛਮ ਵਿੱਚ 16 ਕਿਲੋਮੀਟਰ ਦੂਰ ਹੈ। ਪਿੰਡ ਲੌਂਗੋਵਾਲ ਦੀ ਨੀਂਹ ਫੁਲਕਿਆਂ ਮਿਸਲ ਦੇ ਬਾਬਾ ਆਲਾ ਸਿੰਘ ਜੀ ਨੇ ਰੱਖੀ ਸੀ, ਪਰੰਤੂ ਇਸ ਪਿੰਡ ਦਾ ਇਤਿਹਾਸ ਇਸ ਤੋਂ ਕਿਤੇ ਪੁਰਾਣਾ ਹੈ। ਸਿੱਖ ਧਰਮ ਦੇ ਇਤਿਹਾਸ ਵਿੱਚ ਪਿੰਡ ਲੌਂਗੋਵਾਲ ਨੇ ਇੱਕ ਨਹੀਂ, ਦੋ ਨਹੀਂ, ਬਲਕਿ ਕਈ ਯੋਧੇ ਤੇ ਗਿਆਨੀ ਸਿੰਘਾਂ ਨੂੰ ਜਨਮ ਦਿੱਤਾ। ਲੌਂਗੋਵਾਲ ਨੂੰ 52 ਸ਼ਹੀਦਾਂ ਦੀ ਧਰਤੀ ਹੋਣ ਦਾ ਮਾਣ ਹਾਸਲ ਹੈ। ਇਸ ਪਿੰਡ ਦੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਉਹ ਰੂਹਾਂ ਨੇ ਗੁਰੂ ਮਹਾਰਾਜ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਦਿੱਲੀ ਵਿਖੇ ਆਪਣਾ ਬਲੀਦਾਨ ਦਿੱਤਾ ਸੀ। ਦਿੱਲੀ ਦੇ ਚਾਂਦਨੀ ਚੌਂਕ ਵਿਖੇ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰ ਕੇ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਸਾੜ ਕੇ ਸ਼ਹੀਦ ਕੀਤਾ ਗਿਆ। ਅਤੇ ਇਸੇ ਪਿੰਡ ਦੇ ਭਾਈ ਮਣੀ ਸਿੰਘ ਜੀ ਨੂੰ ਪੰਜਾਬ ਦੇ ਗਵਰਨਰ ਮੀਰ ਮੰਨੂ ਦੇ ਹੁਕਮ ਵਿਰੁੱਧ ਜਾ ਕੇ ਅੰਮ੍ਰਿਤਸਰ ਸਾਹਿਬ ਵਿਖੇ ਬੰਦੀ ਛੋੜ ਦਿਵਸ ਮਨਾਉਣ ਕਰਕੇ, ਜਿਸ ਕਰਕੇ ਉਹਨਾਂ ਨੂੰ ਲਾਹੌਰ ਵਿਖੇ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ। ਉਹ ਵੀ ਭਾਈ ਮਣੀ ਸਿੰਘ ਜੀ ਲੌਂਗੋਵਾਲ ਦੇ ਸਨ। ਇਸ ਤਰ੍ਹਾਂ ਲੌਂਗੋਵਾਲ ਦੇ ਯੋਧਿਆਂ ਨੇ ਆਪਣੇ ਬਲੀਦਾਨ ਦੇ ਕੇ ਸਿੱਖ ਧਰਮ ਦੀ ਸੇਵਾ ਕੀਤੀ। ਇਹ ਪਿੰਡ ਲੌਂਗੋਵਾਲ ਜੀ। ਕਹਿੰਦੇ ਲੌਂਗੋਵਾਲ ਦੀ ਧਰਤੀ ਨੇ ਸਿਰਫ ਯੋਧੇ ਹੀ ਨਹੀਂ, ਗਿਆਨੀ, ਇਤਿਹਾਸਕਾਰ ਤੇ ਪਾਠੀ ਵੀ ਸਿੱਖ ਧਰਮ ਨੂੰ ਦਿੱਤੇ। ਇਸ ਪਿੰਡ ਦੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਪਹਿਲੇ ਅਖੰਡ ਪਾਠ ਦੇ ਪਾਠੀ ਹੋਣ ਦਾ ਮਾਣ ਹਾਸਲ ਹੈ। ਆਪ ਜੀ ਸਾਡੇ 90% ਯੂਜ਼ਰ ਇਹ ਪਹਿਲੀ ਵਾਰ ਸੁਣ ਰਹੇ ਹੋਣਗੇ। ਸਾਨੂੰ ਇਹ ਤਾਂ ਪਤਾ ਸੀ ਕਿ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਉਹ ਸਿੰਘ ਸਨ ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਦੇ ਨਾਲ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ, ਪਰ ਬਹੁਤ ਘੱਟ ਸਾਡੇ ਸਿੰਘਾਂ ਨੂੰ, ਸਾਡੇ ਸਿੱਖਾਂ ਨੂੰ, ਸਾਡੇ ਲੋਕਾਂ ਨੂੰ, ਭਾਈਚਾਰਕਾਂ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਉਹ ਪਹਿਲੇ ਅਖੰਡ ਪਾਠ ਦੇ ਪਾਠੀ ਸਿੰਘ ਹੋਣ ਦਾ ਵੀ ਉਹਨਾਂ ਨੂੰ ਮਾਣ ਹਾਸਲ ਹੈ, ਕਿਉਂਕਿ ਸਭ ਤੋਂ ਪਹਿਲਾ ਅਖੰਡ ਪਾਠ ਦੀ ਰੀਤ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤ੍ਰਿਵੇਣੀ ਦੇ ਖੇਤਰ ਵਿੱਚ ਮਾਤਾ ਨਾਨਕੀ ਜੀ ਦੇ ਹੁਕਮ ਦੇ ਸ਼ੁਰੂ ਕੀਤੀ ਸੀ। ਮਾਤਾ ਨਾਨਕੀ, ਇਤਿਹਾਸ ਦੇ ਵਿੱਚ ਦੋ ਨਾਨਕੀ ਨੇ ਜੀ, ਇੱਕ ਮਾਤਾ ਨਾਨਕੀ, ਇੱਕ ਭੈਣ ਨਾਨਕੀ ਜੀ, ਬੀਬੀ ਨਾਨਕੀ ਕਹਿੰਦੇ ਆ। ਬੀਬੀ ਨਾਨਕੀ ਗੁਰੂ ਨਾਨਕ ਦੇਵ ਜੀ ਦੇ ਭੈਣ ਸਨ ਤੇ ਮਾਤਾ ਨਾਨਕੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਪਤਨੀ ਸਨ ਤੇ ਗੁਰੂ ਤੇਗ ਬਹਾਦਰ ਜੀ ਦੀ ਮਾਤਾ ਸਨ। ਗੁਰੂ ਤੇਗ ਬਹਾਦਰ ਜੀ ਨੇ ਤ੍ਰਿਵੇਣੀ ਦੇ ਖੇਤਰ ਦੇ ਵਿੱਚ ਮਾਤਾ ਨਾਨਕੀ ਦੇ ਹੁਕਮ ਅਨੁਸਾਰ ਸ੍ਰੀ ਅਖੰਡ ਪਾਠ ਦੀ ਰੀਤ ਸ਼ੁਰੂ ਕੀਤੀ ਸੀ। ਉਸ ਸਮੇਂ ਪਹਿਲੇ ਅਖੰਡ ਪਾਠ ਦੇ ਪਾਠੀ ਸਿੰਘ ਸਨ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਗੁਰਬਖਸ਼ ਸਿੰਘ, ਭਾਈ ਗੁਰਦਿੱਤ ਸਿੰਘ ਅਤੇ ਭਾਈ ਸਤੀ ਦਾਸ ਜੀ। ਇਸ ਤਰ੍ਹਾਂ ਹੀ ਲੌਂਗੋਵਾਲ ਦੇ ਭਾਈ ਮਣੀ ਸਿੰਘ ਜੀ ਨੂੰ ਵੀ ਦਸਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਦਮਦਮਾ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਰੀ ਦੀ ਸੇਵਾ ਦਾ ਮੌਕਾ ਮਿਲਿਆ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਮਗਰੋਂ ਮਾਤਾ ਸੁੰਦਰੀ ਜੀ ਦੇ ਅਸ਼ੀਰਵਾਦ ਸਦਕਾ ਭਾਈ ਮਣੀ ਸਿੰਘ ਜੀ ਨੇ ਉਹਨਾਂ ਨੂੰ ਅੰਮ੍ਰਿਤਸਰ ਵਿਖੇ ਹੈੱਡ ਗ੍ਰੰਥੀ ਦੀ ਸੇਵਾ ਨਿਭਾਈ ਅਤੇ ਬੰਦਈ ਖਾਲਸਾ ਅਤੇ ਤੱਤ ਖਾਲਸਾ ਵਿੱਚ ਗੁਰਮਤਾ ਪਾ ਕੇ ਫੈਸਲਾ ਕਰਵਾਇਆ। ਇਹ ਸਭ ਮਾਣ ਦੀ ਗੱਲ ਪਿੰਡ ਲੌਂਗੋਵਾਲ ਦੇ ਹਿੱਸੇ ਆਈ।
ਲੌਂਗੋਵਾਲ ਦੇ ਹੀ ਗਿਆਨੀ ਗਿਆਨ ਸਿੰਘ ਜੀ, ਜਿਨ੍ਹਾਂ ਦਾ ਇਤਿਹਾਸਕਾਰ ਦੇ ਰੂਪ ਦੇ ਵਿੱਚ ਬਹੁਤ ਵੱਡਾ ਨਾਮ ਹੈ ਜੀ, ਸਿੱਖ ਧਰਮ ਦੇ ਸਾਹਿਤ ਰਚਨਾ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਹੈ ਜੀ ਗਿਆਨੀ ਗਿਆਨ ਸਿੰਘ ਜੀ ਨੇ। ਕਹਿੰਦੇ ਗਿਆਨੀ ਗਿਆਨ ਸਿੰਘ ਜੀ ਜਿਨ੍ਹਾਂ ਨੇ ਸੂਰਜ ਪ੍ਰਕਾਸ਼, ਪੰਥ ਪ੍ਰਕਾਸ਼, ਸਿੱਖਾਂ ਦੀ ਭਗਤਮਾਲਾ ਨਾਮਕ ਪਵਿੱਤਰ ਤੇ ਮਹਾਨ ਗ੍ਰੰਥਾਂ ਦੀ ਰਚਨਾ ਕੀਤੀ, ਜਿਨ੍ਹਾਂ ਵਿੱਚ ਸਿੱਖ ਧਰਮ ਦਾ ਇਤਿਹਾਸ ਲਿਖਿਆ ਹੋਇਆ ਹੈ। ਇਸ ਤਰ੍ਹਾਂ ਦੇ ਲੌਂਗੋਵਾਲ ਦੇ ਸਾਹਿਤ ਰਚਨਹਾਰ ਇਤਿਹਾਸਕਾਰ ਗੁਰੂ ਸਾਹਿਬ ਦੇ ਹੁਕਮਾਂ ਅਨੁਸਾਰ ਸਿੱਖ ਧਰਮ ਦੀ ਸੇਵਾ ਕਰਦੇ ਰਹੇ। ਤੇ ਲੌਂਗੋਵਾਲ ਦੇ ਹੀ ਸੰਤ ਹਰਚੰਦ ਸਿੰਘ ਜੀ, ਜੋ ਇੱਕ ਮਹਾਨ ਵਿਦਵਾਨ ਸਨ, ਰਾਜਨੀਤਿਕ ਸਨ, ਉਹਨਾਂ ਨੇ ਸੰਨ 84 ਵਿੱਚ ਪੰਜਾਬ ਦੇ ਵਿਗੜੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਅਹਿਮ ਭੂਮਿਕਾ ਅਦਾ ਕੀਤੀ। ਸੰਤ ਹਰਚੰਦ ਸਿੰਘ ਜੀ ਨੇ ਸੰਨ 1900 ਜਿਹੜਾ 84 ਵਿੱਚ ਸਾਕਾ ਵਾਪਰਿਆ, ਉਸ ਸਮੇਂ ਮੌਜੂਦ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨਾਲ ਲੌਂਗੋਵਾਲ ਸਮਝੌਤਾ ਕੀਤਾ, ਜਿਸ ਨੂੰ ਤੁਸੀਂ ਰਾਜੀਵ ਗਾਂਧੀ ਜਾਂ ਲੌਂਗੋਵਾਲ ਸਮਝੌਤਾ ਆਖਦੇ ਹੋ, ਪੜ੍ਹਦੇ ਹੋ, ਜਿਸ ਵਿੱਚ ਪੰਜਾਬ ਦੀ ਸ਼ਾਂਤੀ, ਰਾਜਧਾਨੀ ਦਾ ਜਿਹੜੀ ਰਾਜਧਾਨੀ ਚੰਡੀਗੜ੍ਹ ਦਾ ਮਸਲਾ, ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬ ਦੇ ਹੱਕ ਵਿੱਚ ਸੰਧੀ ਕੀਤੀ ਸੀ। ਅਫਸੋਸ ਦੀ ਗੱਲ ਇਹ ਹੈ ਕਿ ਉਹ ਸੰਧੀ ਲਾਗੂ ਨਾ ਹੋ ਸਕੀ। ਅੱਜ ਦੇ ਸਮੇਂ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ, ਸਿੱਖ ਧਰਮ ਅਤੇ ਰਾਜਨੀਤਿਕ ਖੇਤਰਾਂ ਵਿੱਚ ਸੇਵਾ ਨਿਭਾ ਰਹੇ ਹਨ ਜੀ। ਇਹ ਵੀ ਲੌਂਗੋਵਾਲ ਦੇ ਹਨ। ਇਸ ਤਰ੍ਹਾਂ Sangrur ਜ਼ਿਲ੍ਹੇ ਦੇ ਪਿੰਡ ਲੌਂਗੋਵਾਲ ਦੀ ਰਚਨਾ ਚਰਚਾ ਕਰਨਾ ਇਤਿਹਾਸਕ ਪੱਖ ਤੋਂ ਬਹੁਤ ਜ਼ਰੂਰੀ ਸੀ, ਕਿਉਂਕਿ ਲੌਂਗੋਵਾਲ ਪਿੰਡ ਨੇ ਪੰਜਾਬ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਜੀ। ਕਿਉਂਕਿ ਅਸੀਂ ਪਹਿਲਾਂ ਜਦੋਂ ਜ਼ਿਲ੍ਹੇ ਦਾ ਅਧਿਐਨ ਕਰਦੇ ਸੀ, ਉਸ ਦੇ ਵਿੱਚ ਅਸੀਂ ਕਈ ਜ਼ਿਲ੍ਹਿਆਂ ਦੇ ਨਾਲ ਉਹਨਾਂ ਦੇ ਜਿਹੜੇ ਮਹੱਤਵਪੂਰਨ ਪਿੰਡ ਸੀ ਉਹਨਾਂ ਦਾ ਵੀ ਚਰਚਾ ਕੀਤੀ ਹੈ। ਤੇ ਜਦੋਂ ਅਸੀਂ Sangrur ਜ਼ਿਲ੍ਹੇ ਬਾਰੇ ਪੜ੍ਹ ਰਹੇ ਸੀ ਤਾਂ ਸਾਨੂੰ ਬੜਾ ਜ਼ਰੂਰੀ ਇਹ ਸਵਾਲ ਆਇਆ ਕਿ ਅਸੀਂ ਪਿੰਡ ਲੌਂਗੋਵਾਲ ਦੀ ਵੀ ਚਰਚਾ ਇਸ ਵੀਡੀਓ ਦੇ ਵਿੱਚ ਕਰੀਏ। ਤੇ ਪਿੰਡ ਲੌਂਗੋਵਾਲ ਦਾ ਇਤਿਹਾਸ ਬਹੁਤ ਵੱਡਾ ਜੀ, ਬਹੁਤ ਪੁਰਾਣਾ ਗਾ, ਕਿਉਂਕਿ ਸਿੱਖੀ ਦਾ ਇਤਿਹਾਸ ਪੁਰਾਣਾ ਤੇ ਲੌਂਗੋਵਾਲ ਦਾ ਵੀ ਇਤਿਹਾਸ ਪੁਰਾਣਾ। ਤੇ ਇਹ ਇੱਕ ਛੋਟੀ ਵੀਡੀਓ ਦੇ ਵਿੱਚ ਇੱਕ ਦੋ ਤਿੰਨ ਸਲਾਈਡਾਂ ਦੇ ਵਿੱਚ ਤਾਂ ਅਸੀਂ ਇਸ ਨੂੰ ਨਹੀਂ ਸਮਝਾ ਸਕਦੇ, ਦਰਸਾ ਸਕਦੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਪਿੰਡ ਲੌਂਗੋਵਾਲ ਦੇ ਇਤਿਹਾਸ ਤੇ ਭੂਗੋਲ ਤੇ ਇੱਕ ਪੂਰੀ ਵੀਡੀਓ ਲੈ ਕੇ ਆਈਏ, ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਇਹ ਲਿਖ ਦਿਓ ਕਿ ਲੌਂਗੋਵਾਲ, ਤਾਂ ਅਸੀਂ ਆਪ ਜੀ ਦੇ ਇਹ ਕਮੈਂਟ ਪੜ੍ਹਨ ਤੋਂ ਬਾਅਦ ਪਿੰਡ ਲੌਂਗੋਵਾਲ ਤੇ ਇੱਕ ਪੂਰੀ ਵੀਡੀਓ ਆਪ ਜੀ ਨਾਲ ਸਾਂਝੀ ਕਰਾਂਗੇ ਜੀ। ਤੇ ਹੁਣ ਗੱਲ ਕਰਦੇ ਹਾਂ ਜੀ ਲਾਸਟ ਕਿਲ੍ਹਾ ਮੁਬਾਰਕ Sangrur ਜੀਂਦ ਰਿਆਸਤ। ਇਹ ਲਾਸਟ ਸਥਾਨ ਆ ਜੀ, ਆਖਰੀ। ਕਹਿੰਦੇ ਕਿਲ੍ਹਾ ਮੁਬਾਰਕ ਜੀਂਦਪਤੀ ਮਹਾਰਾਜਾ ਰਣਵੀਰ ਨੇ ਜੀਂਦ ਰਿਆਸਤ ਦੀ ਰਾਜਧਾਨੀ Sangrur ਸ਼ਹਿਰ ਨੂੰ ਬਣਾਇਆ ਅਤੇ ਸ਼ਹਿਰ ਵਿੱਚ ਇੱਕ ਬਹੁਤ ਸੁੰਦਰ ਕਿਲ੍ਹਾ ਮੁਬਾਰਕ ਬਣਾਇਆ ਗਿਆ। ਇਹ ਕਿਲ੍ਹਾ ਜੈਪੁਰ ਦੇ ਕਿਲ੍ਹੇ ਦੀ ਤਰਜ਼ ਉੱਪਰ Sangrur ਸ਼ਹਿਰ ਦੇ ਵਿਚਕਾਰ ਇੱਕ ਸ਼ਾਹੀ ਕਿਲ੍ਹਾ ਬਣਾਇਆ ਗਿਆ ਸੀ। ਉਸ ਦੀ ਸੁੰਦਰਤਾ ਉਸ ਸਮੇਂ ਸਾਰੇ ਕਿਲ੍ਹਿਆਂ ਤੋਂ ਵੱਖਰੀ ਸੀ। ਇਹ ਅੱਜ ਦੇ ਘੰਟਾ ਘਰ ਤੇ ਬਨਾਸਰ ਬਾਗ ਦੇ ਮੇਨ ਬਾਜ਼ਾਰ Sangrur ਦੇ ਕੋਲ ਸੀ। ਪਰ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਇਸ ਕਿਲ੍ਹੇ ਦਾ ਕੋਈ ਅਵਸ਼ੇਸ਼ ਨਹੀਂ ਮਿਲਦਾ, ਕਿਉਂਕਿ ਪਿਛਲੇ ਸਮਿਆਂ ਵਿੱਚ Sangrur ਦੇ ਵਿਕਾਸ ਕਾਰਜਾਂ ਨੇ ਇਸ ਇਤਿਹਾਸਕ ਕਿਲ੍ਹੇ ਦੀ ਇਮਾਰਤ ਖਾ ਗਏ। ਉਸ ਕਿਲ੍ਹੇ ਦੀ ਜਗ੍ਹਾ ਉੱਪਰ ਅੱਜ ਕਿਲ੍ਹਾ ਮਾਰਕੀਟ ਬਣਾ ਦਿੱਤੀ ਗਈ ਹੈ। Sangrur ਸ਼ਹਿਰ ਬਹੁਤ ਪੁਰਾਣਾ ਤੇ ਇਤਿਹਾਸਕ ਸ਼ਹਿਰ ਸੀ, ਪਰ ਅਫਸੋਸ ਦੀ ਗੱਲ ਇਹ ਹੈ ਕਿ Sangrur ਦੇ ਇਤਿਹਾਸ ਦੀਆਂ ਗਵਾਹੀ ਭਰਦੀਆਂ ਇਹ ਪੁਰਾਤਨ ਨਿਸ਼ਾਨੀਆਂ ਤਬਾਹ ਹੋ ਚੁੱਕੀਆਂ ਹਨ ਜਾਂ ਤਬਾਹੀ ਦੀ ਕੰਗਾਰ ਉੱਪਰ ਹਨ। ਅਸੀਂ ਇਸ ਦੀ ਪ੍ਰਾਚੀਨਤਾ ਨੂੰ ਸੰਭਾਲ ਨਹੀਂ ਸਕੇ। ਅੱਜ ਦੀ ਤਰੱਕੀ ਨੇ ਉਹ ਪੁਰਾਤਨ ਤੇ ਇਤਿਹਾਸਕ ਨਿਸ਼ਾਨੀਆਂ ਖਤਮ ਕਰ ਦਿੱਤੀਆਂ ਹਨ ਜ਼ਿਲ੍ਹਾ Sangrur ਦੀਆਂ। ਅਜੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਆਪਾਂ Sangrur ਦੇ ਲਈ ਅਤੇ ਇਸ ਇਤਿਹਾਸਕ ਨਿਸ਼ਾਨੀਆਂ ਦੇ ਲਈ, ਇਸ ਦੀ ਸੰਭਾਲ ਦੇ ਲਈ ਜਿੰਨਾ ਹੋ ਸਕੇ ਓਨਾ ਯੋਗਦਾਨ ਜ਼ਰੂਰ ਪਾਈਏ। ਇਹ ਸਾਡਾ ਪਹਿਲਾ ਕਰਤੱਵ ਹੈ Sangrur ਦੇ ਵਸਨੀਕ ਹੋਣ ਦੇ ਨਾਤੇ। ਫਿਰ ਵੀ ਅਜਿਹੇ ਮਹੱਤਵਪੂਰਨ ਸਥਾਨ ਅਜੇ ਵੀ ਆਪਣੇ ਜ਼ਿਲ੍ਹਾ Sangrur ਦੇ ਇਤਿਹਾਸਕ ਗਵਾਹੀ ਭਰਦੇ ਹਨ, ਜਿਨ੍ਹਾਂ ਦਾ ਨਾਮ ਲੈਣਾ ਇਸ ਵੀਡੀਓ ਦੇ ਵਿੱਚ ਬਹੁਤ ਜ਼ਰੂਰੀ ਹੈ। ਪਵਿੱਤਰ ਸਥਾਨ ਨੇ ਜੀ ਗੁਰਦੁਆਰਾ ਨਾਨਕਿਆਣਾ ਸਾਹਿਬ, ਗੁਰਦੁਆਰਾ ਜੋਤੀ ਸਰੂਪ ਸਾਹਿਬ, ਗੁਰਦੁਆਰਾ ਜੋਤੀਸਰ ਸਾਹਿਬ, ਗੁਰਦੁਆਰਾ ਮੀਰੀ ਪੀਰੀ ਸਾਹਿਬ, ਗੁਰਦੁਆਰਾ ਭੱਠਾ ਸਾਹਿਬ, ਗੁਰਦੁਆਰਾ ਸਾਹਿਬ ਗੰਗਾ ਸਿੰਘ ਵਾਲਾ, ਗੁਰਦੁਆਰਾ ਮਸਤੂਆਣਾ ਸਾਹਿਬ, ਗੁਰਦੁਆਰਾ ਅਕਾਲਗੜ੍ਹ ਛਾਉਣੀ, ਗੁਰਦੁਆਰਾ ਕਰੀਰ ਸਾਹਿਬ, ਗੁਰਦੁਆਰਾ ਜੀਂਦ ਰਿਆਸਤ ਸਾਹਿਬ, ਗੁਰਦੁਆਰਾ ਸਾਹਿਬ ਮਹਿਲ ਮੁਬਾਰਕ, ਗੁਰਦੁਆਰਾ ਬਾਬਾ ਨਾਮਦੇਵ ਸਾਹਿਬ, ਗੁਰਦੁਆਰਾ ਹਰਗੋਬਿੰਦ ਸਾਹਿਬ, ਨਗਨ ਬਾਬਾ ਸਾਹਿਬ ਦਾਸ ਦੀ ਸਮਾਧ, ਦਰਗਾਹ ਬਾਬਾ ਪੰਜ ਪੀਰ ਸਾਹਿਬ, ਸ਼ਾਹੀ ਸਮਾਧਾਂ ਨਾਭਾ ਗੇਟ, ਕਿਲ੍ਹਾ ਬਡਰੁੱਖਾਂ Sangrur, ਰਣਵੀਰ ਕਲੱਬ, ਮੰਦਰ ਸ੍ਰੀ ਖਟੂ ਸ਼ਾਮ ਜੀ, ਮੰਦਰ ਸ੍ਰੀ ਦੇਵ ਦੇਵੀ, ਮੰਦਰ ਕਾਲੀ ਮਾਤਾ, ਸੰਕਟ ਮੋਚਨ ਸ੍ਰੀ ਹਨੂੰਮਾਨ ਮੰਦਰ, ਮਾਤਾ ਮਨਸਾ ਦੇਵੀ ਮੰਦਰ, ਵਿਸ਼ਵਕਰਮਾ ਮੰਦਰ, ਸੂਰਜ ਕੁੰਡ ਮੰਦਰ ਸੁਨਾਮ, ਬਨਾਸਰ ਬਾਗ, ਜੀਂਦ ਸਟੇਟ ਮੈਮੋਰੀਅਲ ਅਜਾਇਬ ਘਰ, ਸਰਦਾਰ ਊਧਮ ਸਿੰਘ ਦਾ ਜੱਦੀ ਘਰ ਸੁਨਾਮ, ਸਿਟੀ ਪਾਰਕ Sangrur, ਪੁਰਾਤਨ ਪਿੰਡ, ਪੁਰਾਤਨ ਘੰਟਾ ਘਰ Sangrur, ਰਿਆਸਤੀ ਲੋਹੇ ਦਾ ਕਾਰਖਾਨਾ, ਬਾਰ ਹੀਰੋ ਸਟੇਡੀਅਮ, ਰੇਲਵੇ ਸਟੇਸ਼ਨ ਸੰਨ 1901 ਦੇ ਵਿੱਚ ਬਣ ਕੇ ਤਿਆਰ ਹੋਇਆ, ਬਾਰਾਂਦਰੀ ਸੰਗੇ ਮਰਮਰ, ਦੀਵਾਨ ਹਾਲ, ਦਿਲਕਸ ਮੰਜ਼ਲ, ਬਨਾਸਰ ਬਾਗ Sangrur. ਇਹ ਉਹ ਸਥਾਨ ਨੇ ਜੀ ਜ਼ਿਲ੍ਹਾ Sangrur ਦੇ ਜੋ ਇਤਿਹਾਸ ਦੀ ਗਵਾਹੀ ਭਰਦੇ ਹਨ। ਤੇ ਇਹ ਸੀ ਸਾਡੀ ਵੀਡੀਓ ਜੀ, ਆਖਰੀ ਵੀਡੀਓ ਜ਼ਿਲ੍ਹਾ Sangrur ਦੀ, ਜਿਸ ਵਿੱਚ ਅਸੀਂ ਨੇ Sangrur ਦੇ ਮਹੱਤਵਪੂਰਨ ਸਥਾਨਾਂ ਦੀ ਗੱਲ ਕੀਤੀ। ਇਸੇ ਤਰ੍ਹਾਂ ਦੀ ਹੋਰ ਗਿਆਨ ਦੇ ਲਈ, ਹੋਰ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰੋ। ਸਾਡਾ YouTube channel ਹੈ ਜੀ anmol knowledge series, ਜਿੱਥੇ ਅਸੀਂ ਆਪ ਜੀ ਨਾਲ ਜ਼ਿਲ੍ਹਿਆਂ ਦਾ, Punjabi ਭਾਸ਼ਾ ਦਾ ਗਿਆਨ ਆਪ ਜੀ ਨਾਲ ਸਾਂਝਾ ਕਰਦੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਨਵਾਂ ਸਿੱਖਣ ਨੂੰ ਮਿਲਿਆ, ਕਿਉਂਕਿ ਤੁਹਾਡਾ ਸਬਸਕ੍ਰਾਈਬ ਕਰਨਾ ਸਾਡੇ ਲਈ ਪ੍ਰੇਰਨਾ ਜੀ। ਅਸੀਂ ਆਪ ਜੀ ਲਈ ਇਹੋ ਜਿਹੀ ਵੀਡੀਓ ਬਣਾਉਂਦੇ ਰਹਾਂਗੇ। ਫਿਰ ਮਿਲਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।